ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਇਸ ਚੈਨਲ ਤੇ ਮਾਸਟਰ ਕੈਡਰ ਪੰਜਾਬੀ ਦੀ ਤਿਆਰੀ ਕਰ ਰਹੇ ਹਾਂ ਤੇ ਅੱਜ ਦਾ ਅਸੀਂ ਜਿਹੜਾ ਵਿਸ਼ਾ ਚੁਣਿਆ ਹੈਗਾ, ਉਹ ਹੈਗਾ ਆ ਅਰਥ ਬੋਧ। ਇਹ ਵਿਆਕਰਨ ਦਾ ਇੱਕ ਭਾਗ ਆ, ਚੌਥਾ ਭਾਗ ਜਿਹਨੂੰ ਕਹਿ ਸਕਦੇ ਹਾਂ ਅਸੀਂ। ਤੇ ਹੁਣ ਅਸੀਂ ਦੇਖਾਂਗੇ ਕਿ ਅਰਥ ਬੋਧ ਕੀ ਹੁੰਦਾ ਹੈ, ਕਿੰਨੀਆਂ ਕਿਸਮਾਂ ਆ ਤੇ ਉਹ ਕਿਸਮਾਂ ਦੀ ਅੱਗੇ ਅਸੀਂ ਪਰਿਭਾਸ਼ਾ ਵੀ ਕਰਾਂਗੇ। ਹੁਣ ਅਰਥ ਬੋਧ ਕੀ ਕਹਿੰਦਾ? ਕਹਿੰਦਾ ਅਰਥ ਬੋਧ ਹੁੰਦਾ ਆ ਕਿ ਸ਼ਬਦਾਂ ਦੇ ਅਰਥਾਂ ਦੀ ਵਿਆਖਿਆ ਕਰਨਾ। ਸਿੰਪਲ ਸ਼ਬਦਾਂ ਦੇ ਵਿੱਚ ਇਹਨੂੰ ਕਹਿ ਲਓ ਕਿ ਕੋਈ ਵੀ ਸ਼ਬਦ ਆ, ਉਹਦਾ ਅਰਥ ਜੋ ਹੁੰਦਾ, ਅਸੀਂ ਉਹਦੇ ਬਾਰੇ ਜੋ ਅਸੀਂ ਗਿਆਨ ਗਿਆਨ ਹਾਸਲ ਕਰਦੇ ਹਾਂ, ਉਹਨੂੰ ਕੀ ਕਹਿੰਦੇ ਆ? ਅਰਥ ਬੋਧ। ਅਰਥ ਦੇ ਪੱਖ ਤੋਂ ਕਹਿੰਦਾ ਸ਼ਬਦ ਨੂੰ ਚਾਰ ਤਰੀਕਿਆਂ ਨਾਲ ਵਰਗੀਕ੍ਰਿਤ ਕੀਤਾ ਜਾ ਸਕਦਾ, ਜਾਂ ਇਹਦੇ ਕਹਿ ਲਓ ਕਿ ਚਾਰ ਕਿਸਮਾਂ ਆ। ਕਈ ਜਗ੍ਹਾ ਤੇ ਬਹੁਤ ਜ਼ਿਆਦਾ ਹੋਰ ਵੀ ਕਿਸਮਾਂ ਦਿੱਤੀਆਂ ਹੋਈਆਂ, ਪਰ ਮੇਨਲੀ ਜਿਹੜੀਆਂ ਆ ਚਾਰ ਹੀ ਮਿਲਦੀਆਂ ਆ। ਸਭ ਤੋਂ ਪਹਿਲਾਂ ਹੈਗਾ ਬਹੁ ਅਰਥਕ ਸ਼ਬਦ, ਨੰਬਰ ਦੋ ਤੇ ਹੈਗਾ ਸਮਾਨ ਅਰਥਕ ਸ਼ਬਦ, ਨੰਬਰ ਤਿੰਨ ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਨੰਬਰ ਚਾਰ ਤੇ ਵਿਰੋਧ ਅਰਥਕ ਸ਼ਬਦ। ਹੁਣ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਬਹੁ ਅਰਥਕ ਸ਼ਬਦ। ਬਹੁ ਅਰਥਕ ਬਹੁ ਅਰਥਕ ਬਹੁ ਮਤਲਬ ਜ਼ਿਆਦਾ, ਅਰਥ ਮਤਲਬ ਅਰਥ ਹੋ ਗਏ, ਮਤਲਬ ਕਿ ਇੱਕ ਸ਼ਬਦ ਦੇ ਜਦੋਂ ਇੱਕ ਤੋਂ ਜ਼ਿਆਦਾ ਅਰਥ ਨਿਕਲਦੇ ਆ ਤਾਂ ਉਹਨੂੰ ਅਸੀਂ ਕੀ ਕਹਿੰਦੇ ਆ? ਬਹੁ ਅਰਥਕ ਸ਼ਬਦ। ਇਹਦੇ ਵਿੱਚ ਕੀ ਹੁੰਦਾ ਹੈ ਕਿ ਸ਼ਬਦ ਜਿਹੜਾ ਆ ਦੇਖਣ ਨੂੰ ਤਾਂ, ਮਤਲਬ ਲਿਖਣ ਨੂੰ ਤਾਂ ਸੇਮ ਹੀ ਹੁੰਦਾ ਆ, ਪਰ ਉਹਦਾ ਜਿਹੜਾ ਵਾਕ ਦੇ ਵਿੱਚ ਜਿਹੜਾ ਮਤਲਬ ਆ, ਮੀਨਿੰਗ ਆ, ਉਹ ਕੀ ਹੁੰਦਾ ਆ? ਅਲੱਗ ਹੁੰਦਾ ਆ। ਜਿੱਦਾਂ ਹੁਣ ਉਦਾਹਰਨ ਦੇਖਦੇ, ਉੱਚਾ ਲਿਖਿਆ ਸੀ। ਉੱਚਾ ਜਿਹੜਾ ਆ, ਜਿੱਦਾਂ ਗੁਰਦੇਵ ਸਿੰਘ ਨੂੰ ਉੱਚਾ ਸੁਣਦਾ ਹੈ, ਠੀਕ ਆ, ਇਹਦਾ ਇੱਕ ਮੀਨਿੰਗ ਹੋ ਗਿਆ। ਨੰਬਰ ਦੋ ਤੇ ਹੈਗਾ ਕਿਸ ਕਦੇ ਕਿਸੇ ਨੂੰ ਉੱਚਾ ਬੋਲ ਨਹੀਂ ਬੋਲਣਾ ਚਾਹੀਦਾ, ਠੀਕ ਆ, ਨੰਬਰ ਦੋ ਮੀਨਿੰਗ ਹੋ ਗਿਆ। ਇਸ ਗਲੀ ਵਿੱਚ ਸਾਡਾ ਘਰ ਸਭ ਤੋਂ ਉੱਚਾ ਹੈ, ਇਹ ਇਹਦਾ ਤੀਜਾ ਮੀਨਿੰਗ ਹੋ ਗਿਆ। ਹੁਣ ਦੇਖੋ ਤੁਸੀਂ, ਤਿੰਨ ਆਪਾਂ ਵਾਕ ਲਿਖੇ ਆ, ਤਿੰਨਾਂ ਦੇ ਵਿੱਚ ਜਿਹੜਾ ਉੱਚਾ ਸ਼ਬਦ ਆ ਉਹਦਾ ਕੀ ਆ? ਅਲੱਗ-ਅਲੱਗ ਅਰਥ ਹੈ। ਇਹੀ ਜਿਹੜਾ ਆ ਬਹੁ ਅਰਥਕ ਸ਼ਬਦ ਹੁੰਦੇ ਆ। ਨੰਬਰ ਦੋ ਤੇ ਅਸੀਂ ਉਦਾਹਰਨ ਲਿਖੀ ਹੈ ਕੱਚਾ। ਹੁਣ ਕੱਚਾ ਕੀ ਹੈ? ਇਹ ਪਰੌਂਠਾ ਤਾਂ ਕੱਚਾ ਹੈ। ਹੁਣ ਅਸੀਂ ਪਰੌਂਠੇ ਬਾਰੇ ਗੱਲ ਕੀਤੀ। ਨੰਬਰ ਦੋ ਤੇ ਹੈਗਾ ਬੰਟੀ ਭਾਵੇਂ ਬੱਚਾ ਹੈ ਪਰ ਅਕਲ ਦਾ ਕੱਚਾ ਨਹੀਂ। ਹੁਣ ਉਹਦੀ ਅਕਲ ਦੇ ਬਾਰੇ ਗੱਲ ਕੀਤੀ ਆ। ਤੇ ਨੰਬਰ ਤਿੰਨ ਤੇ ਹੈਗਾ ਇਹ ਕਾਪੀ ਵਿੱਚ ਮੈਂ ਕੱਚਾ ਕੰਮ ਕਰਦੀ ਹਾਂ। ਜਿੱਦਾਂ ਅਸੀਂ ਰਫ ਕੰਮ ਕਰਦੇ ਹਾਂ, ਉਹਨੂੰ ਕੀ ਕਹਿੰਦੇ? ਕੱਚਾ ਕੰਮ। ਹੁਣ ਜਿਹੜਾ ਕੱਚਾ ਆ, ਇਹ ਵੀ ਤਿੰਨੇ ਵਾਕਾਂ ਦੇ ਵਿੱਚ ਜਿਹੜਾ ਆ ਅਲੱਗ-ਅਲੱਗ ਅਰਥ ਜਿਹੜਾ ਆ ਉਹਦਾ ਕੱਚਾ ਸ਼ਬਦ ਦਾ ਨਿਕਲਿਆ ਆ। ਅੱਗੇ ਨੰਬਰ ਦੋ ਤੇ ਹੈਗਾ ਸਮਾਨ ਅਰਥਕ ਸ਼ਬਦ। ਸਮਾਨ ਅਰਥਕ ਸ਼ਬਦ ਜਿਹੜੇ ਹੁੰਦੇ ਆ, ਉਹ ਸ਼ਬਦ ਹੁੰਦੇ ਆ ਜਿਨ੍ਹਾਂ ਦਾ ਅਰਥ ਜਿਹੜਾ ਇੱਕੋ ਹੀ ਹੁੰਦਾ ਆ, ਪਰ ਉਹ ਲਿਖਣ ਦੇ ਵਿੱਚ ਜਿਹੜੇ ਆ ਅਲੱਗ-ਅਲੱਗ ਵੀ ਹੁੰਦੇ ਆ। ਜਿੱਦਾਂ ਹੁਣ ਉੱਜਲ ਆ, ਉੱਜਲ ਦਾ ਅਰਥ ਜਿਹੜਾ ਹੁੰਦਾ ਆ ਸਾਫ ਸੁਥਰਾ ਹੀ ਹੁੰਦਾ। ਇਹਦਾ ਅਰਥ ਨੰਬਰ ਦੋ ਤੇ ਅਸੀਂ ਇਹਨੂੰ ਸਾਫ਼ ਵੀ ਕਹਿ ਸਕਦੇ ਹਾਂ, ਨਿਰਮਲ ਵੀ ਕਹਿ ਸਕਦੇ ਹਾਂ। ਅੱਗੇ ਹੈਗਾ ਉਪਯੋਗ। ਉਪਯੋਗ ਦਾ ਮਤਲਬ ਹੁੰਦਾ ਆ ਵਰਤਣਾ ਕਿਸੇ ਚੀਜ਼ ਨੂੰ ਜਾਂ ਉਹਦਾ ਲਾਭ, ਲਾਭ ਹੋ ਗਿਆ। ਇਹਦੇ ਕੀ ਹੋ ਗਿਆ? ਦੂਸਰੇ ਨਾਮ ਹੋ ਗਏ, ਦੂਸਰੇ ਅਰਥ ਹੋ ਗਏ। ਅੱਗੇ ਨੰਬਰ ਨੰਬਰ ਤਿੰਨ ਤੇ ਹੈਗਾ ਉਮੰਗ। ਉਮੰਗ ਦਾ ਕੀ ਹੈ? ਤਾਂਘ ਹੋ ਗਈ, ਇੱਛਾ ਹੋ ਗਈ, ਉਤਸ਼ਾਹ ਹੋ ਗਿਆ, ਚਾਅ ਹੋ ਗਿਆ।
ਹੁਣ ਜਿਹੜਾ ਉਮੰਗ ਸ਼ਬਦ ਹੈ, ਇਹਨਾਂ ਨੂੰ ਅਸੀਂ ਮਤਲਬ ਤਾਂਘ, ਇੱਛਾ, ਉਤਸ਼ਾਹ, ਚਾਅ, ਇਹ ਸ਼ਬਦਾਂ ਦੇ ਨਾਲ ਵੀ ਅਸੀਂ ਇਹਨੂੰ ਆਪਣੇ ਵਾਕ ਦੇ ਵਿੱਚ ਵਰਤ ਵਰਤ ਸਕਦੇ ਆ। ਇਹ ਜੇ ਅਸੀਂ ਮਤਲਬ ਉਹਦਾ ਅਰਥ ਜਿਹੜਾ ਹੈ ਸ਼ਬਦ ਵਾਕ ਦੇ ਵਿੱਚ ਉਹ ਗਲਤ ਨਹੀਂ ਹੋਊਗਾ, ਜੇ ਉਮੰਗ ਦੀ ਜਗ੍ਹਾ ਅਸੀਂ ਇਹ ਵਾਲੇ ਵ ਸ਼ਬਦ ਵੀ ਵਰਤ ਲਵਾਂਗੇ। ਅੱਗੇ ਨੰਬਰ ਤਿੰਨ 'ਤੇ ਹੈਗਾ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵਾਲੇ ਅਰਥ ਕਿਹੜੇ ਹੁੰਦੇ ਆ ਕਿ ਜਿਨ੍ਹਾਂ ਜਿਹੜੇ ਸ਼ਬਦਾਂ 'ਚ ਬਹੁਤ ਸਾਰੇ ਸ਼ਬਦਾਂ ਲਈ ਕਹਿੰਦੇ ਇੱਕ ਜਿਹੜਾ ਸ਼ਬਦ ਵਰਤਿਆ ਜਾਂਦਾ, ਉਹਨੂੰ ਕੀ ਕਹਿੰਦੇ ਆ? ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਉਦਾਹਰਨ ਲਈ ਕਹਿੰਦਾ, ਜੋ ਕਦੇ ਨਾ ਥੱਕੇ, ਅਣਥੱਕ। ਹੁਣ ਅਸੀਂ ਵਾਕ ਦੇ ਵਿੱਚ ਲਿਖਣਾ ਹੋਵੇ ਕਿ ਉਹ ਰਾਮ ਅਣਥੱਕ ਹੈ, ਹੁਣ ਉੱਦਾਂ ਜੇ ਅਸੀਂ ਲਿਖਣਾ ਰਾਮ ਕਦੇ ਨਹੀਂ ਥੱਕਦਾ, ਉਹ ਉਹ ਜਿਹੜਾ ਵਾਕ ਆ ਜੇ ਕਦੇ ਨਹੀਂ ਥੱਕਦਾ ਦੀ ਜਗ੍ਹਾ ਅਸੀਂ ਕੀ ਵਰਤ ਲਿਆ? ਅਣਥੱਕ। ਕਿੱਤੇ ਨੂੰ ਜਾਣਨ ਵਾਲਾ, ਇਹ ਹੈਗਾ ਕ੍ਰਿਤਕ। ਆਪਣੇ ਜੀਵਨ ਦਾ ਹਾਲ, ਇਹ ਕੀ ਹੋ ਗਿਆ? ਸਵੈ ਜੀਵਨੀ। ਚੌਂ ਪਾਸ ਚੌਂ ਪੈਰਾਂ ਵਾਲਾ ਪਸ਼ੂ, ਇਹ ਕੀ ਹੋ ਗਿਆ? ਚੌਪਾਇਆ। ਹੁਣ ਜਦੋਂ ਅਸੀਂ ਆਪਣੇ ਮੰਨ ਲਓ ਆਪਣੀ ਸਵੈ ਜੀਵਨੀ ਲਿਖਣੀ ਹੈ ਅਤੇ ਅਸੀਂ ਕੀ ਲਿਖਾਂਗੇ? ਅਸੀਂ ਉਹਦਾ ਟੋਪਿਕ ਉੱਪਰ ਹੈਡਿੰਗ ਲਿਖਾਂਗੇ ਮੇਰੇ ਜੀਵਨ ਦਾ ਹਾਲ। ਇਹ ਥੋੜ੍ਹੀ ਲਿਖਾਂਗੇ, ਅਸੀਂ ਕੀ ਲਿਖਾਂਗੇ? ਮੇਰੀ ਸਵੈ ਜੀਵਨੀ। ਨੰਬਰ ਚਾਰ 'ਤੇ ਹੈਗਾ ਵਿਰੋਧ ਅਰਥਕ ਸ਼ਬਦ। ਵਿਰੋਧ ਅਰਥਕ ਸ਼ਬਦ ਕਿਹੜੇ ਹੁੰਦੇ ਆ? ਜਿਹੜੇ ਆਪਸ ਦੇ ਵਿੱਚ ਵਿਰੋਧ ਦਾ ਭਾਵ ਹੁੰਦਾ ਹੈ, ਉਹਨਾਂ ਨੂੰ ਵਿਰੋਧ ਅਰਥਕ ਸ਼ਬਦ ਕਹਿੰਦੇ ਹਨ। ਉਦਾਹਰਨ ਲਈ ਉੱਚੀ, ਹੌਲੀ, ਦੁੱਖ, ਸੁੱਖ, ਆਉਂਦੇ ਜਾਂਦੇ, ਨਿੱਕਾ, ਵੱਡਾ। ਮਤਲਬ ਕੀ ਆ ਕਿ ਅਸੀਂ ਜਿਹੜਾ ਸਾਡਾ ਸ਼ਬਦ ਹੁੰਦਾ, ਉਹਦੇ ਉਲਟ ਅਸੀਂ ਜਿਹੜਾ ਸ਼ਬਦ ਵਰਤੇ, ਉਹਨੂੰ ਕੀ ਕਹਿੰਦੇ ਆ? ਵਿਰੋਧ ਅਰਥਕ ਸ਼ਬਦ। ਧੰਨਵਾਦ ਸਾਰਿਆਂ ਦਾ।